ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੀ ਹੁਣ ਪਛੇਤੀ ਕਣਕ ਬੀਜੀ ਗਈ ਹੈ ਇਸ ਵਾਰ, ਕਾਫੀ ਜਿਹੜਾ ਪਿਛਲੀ ਵਾਰ ਨਾਲ ਰਕਬਾ ਜਿਹੜਾ ਲੇਟ ਬੀਜਿਆ ਸੀ। ਸੋ ਜਿੱਥੇ ਵੀ ਜਿਹੜੀ ਲੇਟ ਕਣਕ ਬੀਜੀ ਹੈ, ਉੱਥੇ ਦੋਦਾ ਪੈ ਰਿਹਾ। ਆਪਾਂ ਕੀ ਕਰਨਾ ਤਾਂ ਕਿ ਜਿਹੜਾ ਹੁਣ ਜਿਵੇਂ ਕਿ ਟੈਂਪਰੇਚਰ ਵੱਧ ਰਿਹਾ, ਆਪਣਾ ਜਿਹੜਾ ਦਾਣਾ ਨਾ ਪਿਚਕੇ, ਸਹੀ ਜਿਹੜਾ ਪ੍ਰੋਪਰ ਜਿਹੜਾ ਦਾਣਾ ਬਣੇ ਕਣਕ ਦੇ ਵਿੱਚ, ਉਹਦੇ ਰਿਗਾਰਡਿੰਗ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਜੇਕਰ, ਤਾਂ ਕਿ ਤੁਸੀਂ ਹਰ ਵੀਡੀਓਜ਼ ਦੇਖ ਸਕੋ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਪਹਿਲਾਂ ਵੀ ਸਮੇਂ-ਸਮੇਂ ਤੇ ਤੁਹਾਨੂੰ ਦੱਸਦੇ ਰਹੇ ਹਾਂ, ਜਿਹੜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਮੰਨੀ ਜਾਂਦੀ ਹੈ ਆਪਣਾ ਕਣਕ ਦੇ ਵਿੱਚ, ਕਿਉਂਕਿ ਜਿੰਨਾ ਵੀ ਹੁਣ ਕੋਈ ਵੀ ਆਪਣਾ ਨਿਊਟਰੀਐਂਟਸ ਹੈ, ਕੋਈ ਵੀ ਜਿੰਨਾ ਵੀ ਭੋਜਨ ਹੈ, ਸਾਰਾ ਪੱਤਿਆਂ ਤੋਂ ਲੈ ਕੇ ਜਿਹੜਾ ਦਾਣੇ 'ਚ ਪਹੁੰਚਾਉਣ ਦੇ ਵਿੱਚ ਪੋਟਾਸ਼ ਬਹੁਤ ਜ਼ਿਆਦਾ ਸਹਾਈ ਹੈ। ਜਿਵੇਂ ਕਿ ਪਿਛਲੀ ਵੀਡੀਓਜ਼ 'ਚ ਵੀ ਦੱਸਿਆ ਗਿਆ ਵੀ ਆਪਾਂ ਗੋਭ ਦੇ ਸਮੇਂ ਜਿਹੜੀ ਹੈ ਤੇਰਾਂ ਜ਼ੀਰੋ ਪੰਤਾਲੀ ਦੀ ਜਿਹੜੀ ਹੈ ਸਪਰੇਅ ਕੀਤੀ ਸੀ ਦੋ ਪਰਸੈਂਟ, ਜਾਂ ਆਪਾਂ ਕਹਿ ਲਈਏ ਚਾਰ ਦੋ ਕਿੱਲੋ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਹੁੰਦੇ ਹਾਂ, ਜਾਂ ਚਾਰ ਕਿੱਲੋ ਜਿਹੜੀ ਦੋ ਸੌ ਲੀਟਰ ਪਾਣੀ 'ਚ ਮਿਲਾ ਕੇ ਆਪਾਂ ਸਪਰੇਅ ਕਰਨੀ ਹੁੰਦੀ ਹੈ। ਇਹਦੀ ਜਿਹੜੀ ਪਹਿਲੀ ਵੀਡੀਓ 'ਚ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਗੋਭ ਦੇ ਸਮੇਂ ਇਹਦੀ ਜਿਹੜੀ ਹੈ ਸਪਰੇਅ ਕਰਵਾਈ ਸੀ ਤੇਰਾਂ ਜ਼ੀਰੋ ਪੰਤਾਲੀ ਦੀ। ਤਾਂ ਹੁਣ ਜਿੱਥੇ ਜਿੱਥੇ ਵੀ ਪਛੇਤੀ ਕਣਕ ਦੇ ਵਿੱਚ ਕਿਤੇ ਵੀ ਦੋਦਾ ਭਰ ਰਿਹਾ, ਤਾਂ ਇਹਦਾ ਜਿਹੜਾ ਸਹੀ ਸਮਾਂ ਉਹ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਕਰਨ ਦਾ। ਜਿੱਥੇ ਜਿੱਥੇ ਦੋਦਾ ਪੈ ਰਿਹਾ ਕਣਕ ਦੇ ਵਿੱਚ, ਉੱਥੇ ਆਪਾਂ ਹੁਣ ਜਾਂ ਤਾਂ ਚਾਰ ਕਿੱਲੋ ਦੋ ਸੌ ਲੀਟਰ 'ਚ ਪਾ ਸਕਦੇ ਹਾਂ, ਜਾਂ ਦੋ ਕਿੱਲੋ ਸੌ ਲੀਟਰ ਦੇ ਪਾ ਪਾਣੀ ਪਾ ਕੇ ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਜਾਂ ਆਪਾਂ ਕੀ ਕਰ ਸਕਦੇ ਹਾਂ, ਪੰਦਰਾਂ ਐਮ ਐਲ ਸੈਲੀਸਿਲਿਕ ਐਸਿਡ ਨੂੰ ਸਾਢੇ ਚਾਰ ਸੌ ਐਮ ਐਲ ਜਿਹੜਾ ਇਥਾਈਲ ਅਲਕੋਹਲ 'ਚ ਘੋਲ ਲੈਣਾ, ਉਹਨੂੰ ਬਾਅਦ 'ਚ ਆਪਾਂ ਦੋ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਜਿਹੜੀ ਹੈ ਸਪਰੇਅ ਕਰਨੀ ਹੈ। ਇਹਦੇ ਨਾਲ ਜਿਹੜਾ ਹਾਈ ਟੈਂਪਰੇਚਰ, ਜਿਵੇਂ ਕਿ ਹੁਣ ਤਾਪਮਾਨ ਵੱਧ ਰਿਹਾ, ਉਹਦਾ ਜਿਹੜਾ ਇਫੈਕਟ ਆਪਣੀ ਕਣਕ 'ਤੇ ਨਹੀਂ ਆਊਗਾ। ਉਹਦਾ ਜਿਹੜਾ ਦਾਣਾ ਪੂਰਾ ਵਧੀਆ ਬਣੂਗਾ, ਦਾਣੇ ਦੀ ਕੁਆਲਿਟੀ ਵੀ ਜ਼ਿਆਦਾ ਵਧੀਆ ਬਣੂਗੀ, ਦਾਣਾ ਚਮਕੀਲਾ ਬਣੂਗਾ ਅਤੇ ਨਾਲ ਦਾਣਾ ਮੋਟਾ ਬਣੂਗਾ। ਸੋ ਜਿੱਥੇ ਹੁਣ ਆਪਣਾ ਜਿਹੜੀਆਂ ਅਗੇਤੀਆਂ ਕਣਕਾਂ ਬੀਜੀਆਂ, ਉੱਥੇ ਲਗਭਗ ਦਾਣੇ ਆ ਕਾਫੀ ਜਗ੍ਹਾ 'ਤੇ ਜਿਹੜੇ ਆ ਬਣ ਚੁੱਕੇ ਆ, ਉੱਥੇ ਜਿਹੜੀਆਂ ਸਪਰੇਆਂ ਹੁਣ ਆਪਾਂ ਨੂੰ ਬਿਲਕੁਲ ਬੰਦ ਕਰ ਦੇਣੀਆਂ ਚਾਹੀਦੀਆਂ। ਕੋਈ ਫੰਗੀਸਾਈਡ ਵੀ ਕਰਨ ਦੀ ਮੇਰੇ ਹਿਸਾਬ ਨਾਲ ਲੋੜ ਹੈ ਨਹੀਂ ਉਹਨਾਂ ਦੇ ਵਿੱਚ, ਜਾਂ ਕਿਤੇ ਵੀ ਤੇਲੇ ਦਾ ਅਟੈਕ ਹੋ ਰਿਹਾ। ਜਿੱਥੇ ਦਾਣਾ ਪ੍ਰੋਪਰ ਬਣ ਗਿਆ, ਉੱਥੇ ਹੁਣ ਤੇਲੇ ਦਾ ਅਟੈਕ ਵੀ ਘੱਟ ਜੂ, ਕਿਉਂਕਿ ਹੌਲੀ ਹੌਲੀ ਟੈਂਪਰੇਚਰ ਜਦੋਂ ਜ਼ਿਆਦਾ ਰਾਈਜ਼ ਹੋਣ ਲੱਗ ਗਿਆ ਤਾਂ ਤੇਲੇ ਦਾ ਅਟੈਕ ਵੀ ਘੱਟ ਜਾਣਾ, ਹਵਾ ਦੇ ਵਿੱਚ ਨਮੀ ਘੱਟ ਜਾਣੀ ਹੈ ਹੌਲੀ ਹੌਲੀ, ਜਿਹਦੇ ਕਰਕੇ ਜਿਹੜੇ ਆਪਣਾ ਉੱਲੀ ਰੋਗ ਹੈ ਜਿਹੜੇ ਉਹ ਵੀ ਘੱਟ ਜਾਣਗੇ। ਸੋ ਜਿਹੜੀਆਂ ਵੀ ਜਿੱਥੇ ਵੀ ਅਗੇਤੀਆਂ ਜਿਹੜੀਆਂ ਕਣਕਾਂ ਬੀਜੀਆਂ, ਉੱਥੇ ਜਿਹੜੀ ਮੇਰੇ ਹਿਸਾਬ ਨਾਲ ਹੁਣ ਜਿਹੜੀ ਹੈ ਸਪਰੇਆਂ ਆਪਾਂ ਨੂੰ ਰੋਕ ਦੇਣੀਆਂ ਚਾਹੀਦੀਆਂ। ਅਤੇ ਜਿਹੜੀਆਂ ਪਛੇਤੀਆਂ, ਜਿੱਥੇ ਮੈਂ ਦੱਸਿਆ ਵੀ ਦੋਦਾ ਹਜੇ ਪੈ ਰਿਹਾ, ਹਜੇ ਯਾਨੀ ਕਿ ਮਿਲਕਿੰਗ ਸਟੇਜ ਸਟਾਰਟ ਹੋਈ ਹੈ, ਉੱਥੇ ਜਿਹੜੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ।
ਅਤੇ ਜਿੱਥੇ ਕਿਤੇ ਦਾਣਿਆਂ 'ਤੇ ਕਈ ਥਾਂ 'ਤੇ ਜਿਹੜੇ ਆਪਣੇ ਧੱਬੇ ਪੈ ਰਹੇ ਆ, ਉਹਦੇ ਬਾਰੇ ਮੈਂ ਆਪਣੀ ਵੀਡੀਓ 'ਚ ਦੱਸ ਚੁੱਕਿਆ। ਜੇਕਰ ਤੁਸੀਂ ਉਹਦੇ ਬਾਰੇ ਡਿਟੇਲ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਵੀਡੀਓ 'ਚ ਜਾ ਕੇ ਉਹ ਦੇਖ ਸਕਦੇ ਹੋ। ਸੋ ਇਹ ਸੀ ਅੱਜ ਦੀ ਮੇਰੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।